ਸਮਾਣਾ ਦੀ ਨਰਾਤਾ ਮਾਰਕੀਟ ਵਿੱਚ ਬਾਬਾ ਈਸ਼ਰ ਸਿੰਘ ਜੀ ਦੀ ਪਰਦਿਆਂ ਦਾ ਹੋਲਸੇਲ ਤੇ ਰਿਟੇਲ ਦਾ ਸ਼ੋਰੂਮ ਖੁੱਲ੍ਹ ਚੁੱਕਾ ਹੈ। ਇਸ ਸ਼ੋਰੂਮ ਵਿੱਚ ਪਰਦਿਆਂ ਦੀ ਹਰੇਕ ਵੈਰਾਈਟੀ ਉਪਲਬਧ ਹੈ। ਇਸ ਸ਼ੋਰੂਮ ਵਿੱਚ ਗੁਜਰਾਤ ਤੋਂ ਲਿਆਂਦੇ ਗਏ ਸਪੈਸ਼ਲ ਪਰਦਿਆਂ ਦਾ ਭਾਰੀ ਸਟਾਕ ਮੌਜੂਦ ਹੈ। ਇਸ ਸ਼ੋਰੂਮ ਦੇ ਮਾਲਕ ਅਭਿਸ਼ੇਕ ਨੇ ਦੱਸਿਆ ਕਿ ਇਹਨਾਂ ਪਰਦਿਆਂ ਦੀ ਸਿਲਾਈ ਅੰਦਰ ਜੋ ਮਟੀਰੀਅਲ ਵਰਤਿਆ ਜਾਂਦਾ ਹੈ, ਜਿਵੇਂ ਕਿ ਸਿਲਾਈ ਲਈ ਧਾਗਾ, ਸਟੀਲ ਰਿੰਗ, ਪਲਾਸਟਿਕ ਰਿੰਗ ਬਹੁਤ ਹੀ ਵਧੀਆ ਕੁਆਲਿਟੀ ਦੇ ਵਰਤੇ ਜਾਂਦੇ ਹਨ। ਵੈਰਾਈਟੀ ਦਿਖਾਉਣ ਲਈ ਲਿਆਂਦੀ ਗਈ ਪਰਦਿਆਂ ਦੀ ਵੈਰਾਈਟੀ ਦਿਖਾਉਣ ਲਈ ਅਤੇ ਆਧੁਨਿਕ ਤਕਨੀਕ ਨਾਲ ਤਿਆਰ ਫਾਈਲਾਂ ਦਿਖਾਈਆਂ ਜਾਂਦੀਆਂ ਹਨ। ਸਾਡੇ ਸ਼ੋਰੂਮ ਅੰਦਰ ਸਸਤੇ ਅਤੇ ਵਧੀਆ ਕੁਆਲਿਟੀ ਦੇ ਪਰਦੇ ਹਨ, ਸੋ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਇਸ ਸ਼ੋਰੂਮ ਵਿੱਚ ਸਿਲਾਈ ਦੀ ਕਰਨ ਵਾਲਾ ਸਟਾਫ ਹੈ। ਸਿਲਾਈ ਸਟਾਫ ਚਰਨਜੀਤ ਕੌਰ ਨੇ ਦੱਸਿਆ ਕਿ ਅਸੀਂ ਗਾਹਕਾਂ ਦੀ ਪਸੰਦ ਦੇ ਡਿਜ਼ਾਈਨ ਨਾਲ ਪਰਦੇ ਤਿਆਰ ਕਰਦੇ ਹਾਂ ਤਾਂ ਕਿ ਕਿਸੇ ਨੂੰ ਪਰਦੇ ਪ੍ਰਤੀ ਕੋਈ ਸ਼ਿਕਾਇਤ ਨਾ ਆਵੇ। ਸ਼ੋਰੂਮ ਦੇ ਮਾਲਕ ਅਭਿਸ਼ੇਕ ਨੇ ਦੱਸਿਆ ਕਿ ਜੇ ਕਿਸੇ ਨੇ ਇਹ ਪਰਦੇ ਲਗਾਉਣੇ ਹੋਣ ਤਾਂ ਸਾਡਾ ਨੰਬਰ, ਸ਼ੋਰੂਮ ਦਾ ਐਡਰੈਸ ਨੋਟ ਕਰ ਲਵੋ। ਸਾਡਾ ਫੋਨ ਨੰਬਰ ਇਸ ਤਰ੍ਹਾਂ ਹੈ: ਨੌ ਇੱਕ ਸੱਤ ਅੱਠ ਅੱਠ ਨੌ ਇੱਕ ਤਿੰਨ ਅੱਠ ਪੰਜ ਛੇ ਪੰਜ ਅਤੇ ਇਸ ਸ਼ੋਰੂਮ ਦਾ ਪਤਾ ਹੈ ਬਾਬਾ ਈਸ਼ਰ ਸਿੰਘ ਜੀ ਟੈਕਸਟਾਈਲ ਅਤੇ ਪਰਦਿਆਂ ਦਾ ਸ਼ੋਰੂਮ, ਨਰਾਤਾ ਮਾਰਕੀਟ, Samana.
ਸ਼ੋਰੂਮ ਜੋ ਸਮਾਣੇ 'ਚ ਪਰਦਿਆਂ ਦਾ ਸ਼ੋਰੂਮ ਹੈ, ਜੋ ਕਿ ਹੋਲਸੇਲ ਦਾ ਕੰਮ ਕਰਦੇ ਹੈ, ਗੁਜਰਾਤ ਤੋਂ ਹੀ ਪਰਦੇ ਸਪਲਾਈ ਕਰਦੇ ਆ। ਉਹਨਾਂ ਨੂੰ ਮਿਲਾਉਂਦੇ ਆਪਾਂ ਈਸ਼ਰ ਸਿੰਘ ਬਾਬਾ ਟੈਕਸਟਾਈਲ ਰੂਮ ਸ਼ੋਰੂਮ ਅੱਜ ਤੁਹਾਨੂੰ ਦਿਖਾ ਰਹੇ ਹਾਂ। ਅੰਦਰ ਜਾ ਕੇ ਦਿਖਾਏਂਗੇ ਸ਼ੋਰੂਮ ਕਿਵੇਂ ਕੰਡੀਸ਼ਨ 'ਚ ਕਿਵੇਂ ਪਰਦੇ ਬਣਦੇ ਆ, ਕਿਵੇਂ ਤਿਆਰ ਕਰ ਰਹੇ ਹੈ। ਬਾਬਾ ਈਸ਼ਰ ਸਿੰਘ ਟੈਕਸਟਾਈਲ ਤੋਂ ਤੁਹਾਨੂੰ ਲੈ ਚੱਲਦੇ ਹਾਂ, ਅੰਦਰ ਆਓ। ਇਹ ਹੈ ਬਾਬਾ ਈਸ਼ਰ ਸਿੰਘ ਟੈਕਸਟਾਈਲ ਸ਼ੋਰੂਮ ਦੇ ਕੀ ਪਰਦੇ ਗੁਜਰਾਤ ਤੋਂ ਪਰਦੇ ਮੰਗਾ ਕੇ ਤਿਆਰ ਕਰਕੇ ਹੋਲਸੇਲ ਦਾ ਕੰਮ ਕਰਦੇ ਆ। ਤੁਹਾਨੂੰ ਬਾਬਾ ਈਸ਼ਰ ਸਿੰਘ ਟੈਕਸਟਾਈਲ ਦੇ ਸ਼ੋਰੂਮ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਕਿਵੇਂ ਪਰਦੇ ਤਿਆਰ ਹੁੰਦੇ ਆ। ਦੋ ਲੇਡੀਜ਼ ਦੇ ਪਰਦੇ ਤਿਆਰ ਕਰ ਰਹੀਆਂ ਬੈਠੀਆਂ, ਇਹ ਲੇਡੀ ਦੋ ਪਰਦੇ ਤਿਆਰ ਕਰ ਰਹੀਆਂ। ਆਪਣੀ ਮਿਹਨਤ ਦੇ ਚੰਗੇ ਲਗਨ ਨਾਲ ਇੱਥੇ ਪਰਦੇ ਤਿਆਰ ਹੁੰਦੇ ਆ ਤੇ ਹੋਲਸੇਲ ਦਾ ਕੰਮ ਤਿਆਰ ਕੀਤਾ ਜਾਂਦਾ ਹੈ।
ਹੈਲੋ।
ਉੱਪਰ ਵੀ ਪਰਦੇ ਤਿਆਰ ਕੀਤੇ ਜਾਂਦੇ। ਉੱਪਰ ਪਰਦਿਆਂ ਦਾ ਸ਼ੋਰੂਮ, ਜਿਹੜੇ ਹੋਲਸੇਲ ਦਾ ਜਿਹੜਾ ਕੰਮ ਹੈ, ਸਭ ਤੋਂ ਸੁਚਾਰੂ ਢੰਗ ਨਾਲ ਪਰਦੇ ਤਿਆਰ ਕੀਤੇ ਜਾਂਦੇ, ਬਹੁਤ ਹੀ ਅੱਛੇ ਰੇਟਾਂ ਨਾਲ, ਘੱਟ ਤੋਂ ਘੱਟ ਤੋਂ ਘੱਟ ਲੈ ਕੇ ਵੱਧ ਤੋਂ ਵੱਧ ਰੇਟਾਂ ਨਾਲ ਉਰੇ ਮਾਲ ਸਪਲਾਈ ਹੁੰਦਾ ਹੈ। ਚੱਕ ਦੋ ਕਿ ਨਹੀਂ ਕਿ ਕਿਸ ਜਗ੍ਹਾ ਤੇ ਮੈਂ ਈਸ਼ਰ ਸਿੰਘ ਟੈਕਸਟਾਈਲ ਮਿਲ ਤੋਂ ਉੱਪਰ ਲੈ ਕੇ ਚੱਲੋ, ਤੁਹਾਨੂੰ ਉੱਪਰ ਪਰਦੇ ਦਿਖਾਉਂਦੇ ਵੀ ਕਿਹੜੀ ਹਾਈ ਕੁਆਲਿਟੀ ਦੇ ਪਰਦੇ ਤਿਆਰ ਕੀਤੇ ਜਾਂਦੇ ਆ। ਹੋਲਸੇਲ ਦਾ ਕੰਮ ਕਰਕੇ ਉੱਪਰ ਦਿਖਾਉਂਦੇ ਕਿੰਨੇ ਕੁ ਪਰਦੇ ਇਹਨਾਂ ਨੇ ਮੰਗਾ ਰੱਖੇ ਆ, ਜਿਹੜੇ ਗੁਜਰਾਤ ਤੋਂ ਹੀ ਪਰਦੇ ਤਿਆਰ ਹੋ ਕੇ ਆ ਰਹੇ ਆ। ਜਿਹੜਾ ਗੁਜਰਾਤ ਤੋਂ ਮੰਗਾ ਕੇ ਉਰੇ ਪਰਦੇ ਇਸ ਸ਼ੋਰੂਮ ਤਿਆਰ ਕੇ ਕਰਦੇ ਆ। ਆਹ ਦੇਖੋ, ਭਾਰੀ ਸੰਖਿਆ ਵਿੱਚ ਮਾਲ ਇੱਥੇ ਮੰਗਾਇਆ ਜਾਂਦਾ ਹੈ ਤੇ ਘੱਟ ਰੇਟਾਂ ਤੋਂ ਲੈ ਕੇ ਵੱਧ ਰੇਟਾਂ ਤੱਕ ਹਰ ਇੱਕ ਚੀਜ਼ ਦੀ ਵੈਰਾਈਟੀ ਉਰੇ ਤਿਆਰ ਹੁੰਦੀ ਹੈ।
ਬੋਲੋ।
ਹਰ ਤਰ੍ਹਾਂ ਦੇ ਪਰਦੇ ਉਰੇ ਤਿਆਰ ਕਰਕੇ ਲਗਾਇਆ ਹੋਇਆ ਹੈ। ਡਿਜ਼ਾਈਨਰ ਕੇ ਵਾਸਤੇ ਆਹ ਡਿਜ਼ਾਈਨ ਕੇ ਲਈ ਫਾਈਲਾਂ ਤਿਆਰ ਕੀਤੀ ਹੋਈਆਂ, ਕਸਟਮਰ ਨੂੰ ਦਿਖਾਉਣ ਲਈ ਲਈ ਇਹ ਫਾ- ਫਾਈਲਾਂ ਤਿਆਰ ਕਰ ਰੱਖੀਆਂ।
ਵੀ ਕੋਈ ਵੀ ਕਸਟਮਰ ਨੇ ਫਾਈਲਾਂ ਦੇਖ ਕੇ ਪਰਦੇ ਦਾ ਪਸੰਦ ਕਰ ਸਕਦਾ ਹੈ।
ਪਸੰਦ ਕਰਦਾ।
ਕਿ ਮਾਲਕ, ਸ਼ੋਰੂਮ ਦੇ ਮਾਲਿਕ ਅਭਿਸ਼ੇਕ ਨਾਲ ਗੱਲ ਕਰਾਂਗੇ ਇਹ ਵੀ ਕਿੱਥੋਂ ਮਾਲ ਸਪਲਾਈ ਕਰਕੇ ਕਿੱਥੇ ਪਰਦੇ ਬਣਾਉਂਦੇ ਆ ਔਰ ਕਿੰਨੀ ਹਾਈ ਰੇਟਾਂ ਤੇ ਹਾਈ ਕੁਆਲਿਟੀ ਇਹਨਾਂ ਦੇ ਕੋਲ ਤਿਆਰ ਹੁੰਦੀ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਸ਼ਹਿਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਹੂੰ
ਜਿਹੜਾ ਅਸੀਂ ਇਹ ਮਾਲ ਮੰਗਵਾਉਂਦੇ ਹਾਂ ਜੀ, ਗੁਜਰਾਤ ਤੇ ਬੰਬੇ ਤੋਂ ਆਉਂਦਾ ਸਾਡੇ ਕੋਲ।
ਹੂੰ
ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੁੰਦੀ ਹੈ ਜੀ, ਚਾਹੇ ਤੁਸੀਂ ਮੰਨ ਲਓ ਵੀ ਘੱਟ ਤੋਂ ਘੱਟ ਰੇਂਜ ਤੋਂ ਲੈ ਕੇ ਉੱਪਰਲੀ ਰੇਂਜ ਤੱਕ, ਜਿਹੇ ਜਿਹੀ ਮਰਜ਼ੀ ਸਾਡੇ ਕੋਲ ਕੁਆਲਿਟੀ ਲੈ ਲਓ।
ਹੂੰ ਹੂੰ
ਅੱਛਾ, ਕੁਆਂਟੀਟੀ ਜਿੰਨੀ ਮਰਜ਼ੀ ਤੁਸੀਂ ਲੈ ਸਕਦੇ ਹੋ, ਚਾਹੇ ਇੱਕ ਪਰਦਾ ਹੈ, ਚਾਹੇ ਉਸੇ ਡਿਜ਼ਾਈਨ ਦਾ ਹਜ਼ਾਰ ਪਰਦਾ ਤੁਹਾਨੂੰ ਅਵੇਲੇਬਲ ਮਿਲੇਗਾ ਜੀ।
ਤੁਸੀਂ ਘੱਟ ਤੋਂ ਰੇਟ ਤੇ ਲੈ ਕੇ ਵੱਧ ਰੇਟਾਂ ਤੱਕ ਜਿਹੜੀ ਮਾਲ ਤੇ ਜਿਹੜੇ ਵੇਚ ਰਹੇ, ਇਹ ਕੁਆਲਿਟੀ ਨਾਲ ਵੇਚ ਰਹੇ, ਕੁਆਲਿਟੀ ਨਾਲ ਹੀ ਰੇਟ ਹੈ।
ਹਾਂਜੀ ਹਾਂਜੀ, ਇਸ ਚੀਜ਼ ਦਾ ਕੁਆਲਿਟੀ ਨਾਲ ਸੰਬੰਧ ਹੁੰਦਾ। ਮੰਨ ਲਈਏ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ ਜੀ, ਵੀ ਸਸਤੀ ਚੀਜ਼ ਲੈਣੀ ਆ ਆਪਾਂ, ਮਤਲਬ ਘੱਟ ਰੇਟ ਦੀ ਲੈਣਾ, ਉਸ ਤਰ੍ਹਾਂ ਦੀ ਵੀ ਹੈਗੀ ਹੈ। ਤੁਸੀਂ ਉਹ ਤੋਂ ਜ਼ਿਆਦਾ ਵਧੀਆ ਚ ਲੈਣੀ ਹੈ, ਉਨੇ ਕੁ ਪੈਸੇ ਜ਼ਿਆਦਾ ਪੈ ਜਾਂਦੇ ਨੇ, ਵੱਧ ਰੇਟਾਂ ਦੇ ਵਿੱਚ ਵੀ ਹੈਗੀ ਹੈ ਸਾਡੇ ਕੋਲ।
ਕੋਈ ਵੀ ਕਸਟਮਰ ਤੁਹਾਡੇ ਕੋਲ ਅਗਰ ਬਾਹਰੋਂ ਕੋਈ ਤੁਹਾਨੂੰ ਫੋਨ ਤੇ ਸੰਪਰਕ ਕਰਦਾ ਹੈ, ਅਗਰ ਬਾਹਰ ਕੋਈ ਕੰਟਰੀ 'ਤੇ ਪਰਦਾ ਤੁਸੀਂ ਭੇਜ ਭੇਜ ਸਕਦੇ ਹੋ?
ਹਾਂਜੀ, ਸਾਨੂੰ ਕੋਈ ਸਾਨੂੰ ਵੈਸੇ ਫੋਨ ਆਉਂਦੇ ਰਹਿੰਦੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਜੀ। ਸਾਡੇ ਤੋਂ ਅਗਲਾ ਕਰਟਨ ਪਸੰਦ ਕਰ ਲੈਂਦਾ, ਸਾਨੂੰ ਹਾਈਟ ਵਗੈਰਾ ਉਸਦੀ ਦੱਸ ਦਿੰਦਾ ਅਤੇ ਅਸੀਂ ਬਣਾ ਕੇ ਕੋਰੀਅਰ ਕਰਾ ਦਿੰਦੇ ਹਾਂ। ਪੇਮੈਂਟ ਸਾਡੀ ਜੋ ਵੀ ਹੈ, ਪੇਟੀਐਮ ਰਾਹੀਂ ਜਾਂ ਜਿਵੇਂ ਵੀ ਬੈਂਕ ਰਾਹੀਂ ਅਗਲਾ ਕਰ ਦਿੰਦਾ ਜੀ।
ਜਿਵੇਂ ਆਮ ਪਬਲਿਕ ਕੋਈ ਬਾਹਰੋਂ ਕੋਈ ਬ- ਬੰਦਾ ਰਹਿੰਦਾ ਹੈ, ਉਹ ਇੱਥੇ ਕੋਈ ਮ- ਮਹੀਨੇ ਦੋ ਮਹੀਨੇ ਵਾਸਤੇ ਅੱਗੇ ਇੰਡੀਆ 'ਚ ਆਇਆ ਹੋਇਆ, ਠੀਕ ਹੈ ਨੀ, ਉਹਨਾਂ ਕੋਠੇ ਤੁਸੀਂ ਪਰਦੇ ਲਾਏ ਕਦੀ?
ਹਾਂਜੀ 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 ਸਾਡੇ ਕੋਲ ਬਹੁਤ ਇਹ ਜੀ, ਸਾਡੇ ਕੋਲ ਫੋਟੋਆਂ ਪਈਆਂ ਨੇ, ਤੁਹਾਨੂੰ ਦਿਖਾ ਦਾਂਗੇ ਵੀ ਸਾਡੇ ਕੋਲ ਲੋਕੀ, ਅਸੀਂ ਬੇਸਿਕਲੀ ਅਸੀਂ ਕੀ ਕਰਦੇ ਹਾਂ ਜੀ, ਜਦੋਂ ਸਾਨੂੰ ਕਸਟਮਰ ਸਾਡੇ ਕੋਲ ਆਉਂਦਾ ਹੈ, ਸਾਡੇ ਕੋਲ ਕਰਟਨ ਪਸੰਦ ਕਰ ਜਾਂਦਾ ਹੈ, ਫਿਰ ਅਸੀਂ ਕੋਠੀ ਦਾ ਪੂਰਾ ਸਾਈਜ਼ ਲੈ ਕੇ room by room, drawing room the, kitchen the, blind ਦਾ ਵੀ ਅਸੀਂ ਨਾਲ ਕੰਮ ਕਰਦੇ ਹਾਂ।
ਹੂੰ
ਕਿਚਨ 'ਚ ਬਲਾਈਂਡ ਲਗਾਉਣੀ ਹੈ ਤੁਸੀਂ, ਡਰਾਇੰਗ ਰੂਮ 'ਚ ਲਗਾਉਣੀ ਹੈ, ਉਸ ਦਾ ਵੀ ਕੰਮ ਨਾਲ ਕਰਦੇ ਹਾਂ। ਫਿਰ ਨਾਪ ਲੈ ਕੇ ਅਸੀਂ, ਕਾਰੀਗਰ ਸਾਡੇ ਸਾਰੇ ਆਪਣੇ ਨੇ, ਤਿਆਰ ਕਰਕੇ ਫਿਰ ਅਸੀਂ ਅਗਲੇ ਦੇ ਆਪ ਘਰੇ ਜਾ ਕੇ ਕਰਟਨ ਲਗਾ ਕੇ ਆਉਂਦੇ ਹਾਂ ਜੀ।
ਤੁਸੀਂ ਕਸਟਮਰ ਨੂੰ ਡਿਜ਼ਾਈਨ ਜਿਹੜੇ ਡਿਜ਼ਾਈਨ ਡਿਜ਼ਾਈਨ ਜਿਹੜੇ ਦਿਖਾਉਂਦੇ ਹੋ, ਉਹ ਤੁਸੀਂ ਕੀ ਯੂਜ਼ ਕਰਦੇ ਹੋ ਡਿਜ਼ਾਈਨ ਦਿਖਾਉਣ ਵਾਸਤੇ ਕਸਟਮਰ ਨੂੰ?
ਹਾਂਜੀ, ਡਿਜ਼ਾਈਨ ਦਿਖਾਉਣ ਵਾਸਤੇ ਦੇਖੋ, ਇੱਕ ਤਾਂ ਸਾਡੇ ਕੋਲ ਡਿਸਪਲੇ ਹੈਗੀ ਹੈ, ਠੀਕ ਹੈ, ਥੱਲੇ ਡਿਸਪਲੇ ਹੈਗੀ, ਉੱਪਰ ਡਿਸਪਲੇ ਹੈਗੀ ਆ।
ਹੂੰ
ਡਿਸਪਲੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਕੁਆਲਿਟੀ ਹੈ। ਅਗਰ ਕਸਟਮਰ ਇਸ ਤੋਂ ਵੀ ਸੈਟੀਸਫਾਈ ਨਹੀਂ ਹੁੰਦਾ, ਸਾਡੇ ਕੋਲ ਪੱਚੀ ਪੱਚੀ ਤੋਂ ਤੀਹ ਤਰ੍ਹਾਂ ਦੀ ਤੱਕ ਦੀਆਂ ਫਾਈਲਾਂ ਨੇ।
ਹੂੰ
ਫਾਈਲਾਂ ਦੇ ਵਿੱਚ ਤੁਹਾਨੂੰ ਅਸੀਂ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਸਾਡੇ ਕੋਲ, ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਕਲਰ ਅਵੇਲੇਬਲ ਹੈਗਾ। ਟਿਸ਼ੂ ਦੇ ਵਿੱਚ, ਹਲਕੇ ਦੇ ਵਿੱਚ, ਹੈਵੀ ਦੇ ਵਿੱਚ ਵੈਰਾਈਟੀ ਦੇਖੋ, ਜਿਵੇਂ ਆਹ ਟਿਸ਼ੂ ਹੈ, ਇਸ ਦੀ ਦੋ ਦੋ ਸੈਂਪਲ ਤਾਂ ਅਸੀਂ ਟੰਗ ਮਤਲਬ ਹੈਂਗ ਕੀਤੇ ਹੋਏ ਨੇ।
ਹੂੰ
ਬਾਕੀ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਸਾਰੀ ਇਹਦੀ ਫਾਈਲਾਂ ਸਾਡੇ ਕੋਲ ਅਵੇਲੇਬਲ ਹੁੰਦੀ ਹੈ। ਕੋਈ ਵੀ ਕਲਰ ਕਿਸੇ ਨੂੰ ਚਾਹੀਦਾ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ।
ਤਾਂ ਤੁਹਾਡੇ ਕੋਲ ਸਸਤਾ ਮਾਲ ਵੀ ਕੋਈ ਸਪਲਾਈ ਹੁੰਦਾ ਹੈ?
ਹਾਂਜੀ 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 ਉਹ ਤਾਂ ਜੀ ਦੇਖੋ ਜੀ, ਜਿਵੇਂ ਦੀ ਵੀ ਮਤਲਬ ਕਸਟਮਰ ਨੂੰ, ਕੋਈ ਕਸਟਮਰ ਦੇਖੋ ਜੀ ਦੋ ਹਜ਼ਾਰ ਦਾ ਕਰਟਨ ਲੈਣ ਵਾਲਾ ਹੁੰਦਾ, ਕੋਈ ਸੌ ਰੁਪਏ ਵਾਲਾ ਲੈਣ ਹੁੰਦਾ। ਇਹ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੈ ਜੀ।
ਹੂੰ
ਵੀ ਇਹ ਨਹੀਂ ਹੈਗਾ ਵੀ ਸਿਰਫ ਫੋਰਨਰ ਵਾਸਤੇ ਹੀ ਹੈ, ਜੋ ਵੀ ਲੋਕਲ ਬੰਦੇ ਵੀ ਸਾਡੇ ਕੋਲ ਆਉਂਦੇ ਨੇ, ਕਸਟਮਰ ਆਉਂਦੇ ਨੇ।
ਤੋ ਇਹ ਸੀ ਅਭਿਸ਼ੇਕ ਜੋ ਬਾਬਾ ਟੈਕਸਟਾਈਲ ਮਿਲ ਦੇ ਮਾਲਕ ਹਨ, ਇਹ ਉਹ ਜਿਹੜੇ ਕੰਮ ਕਰ ਰਹੇ ਆ ਪਰਦਿਆਂ ਦੇ। ਹੁਣ ਇਹ ਤੁਹਾਨੂੰ ਅਸੀਂ ਥੱਲੇ ਲੈ ਕੇ ਚੱਲਦੇ ਹਾਂ, ਜਿਹੜੇ ਕਸਟਮਰ ਪਰਦੇ ਤਿਆਰ ਕਰਨ ਲੇਡੀ ਜੋ ਥੱਲੇ ਬੈਠੀ ਹੈ, ਉਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਬਣ ਕੇ ਪਰਦੇ ਇਹ ਤਿਆਰ ਲੇਡੀਜ਼ ਕਰ ਰਹੀ ਹੈ। ਯੂਜ਼ ਕਰ ਦੋ। ਕਿਹੜੀ ਬੈਠ
ਧਾਗਾ ਵੀ ਅਸੀਂ ਪਾਣੀਪਤ ਮੰਗਾਉਂਦੇ ਹਾਂ।
ਹਾਂ,
ਜਿਹੜੇ ਇਹ ਪਰਦਾ ਹੈ, ਕੱਪੜਾ, ਇਹ ਅਸੀਂ ਗੁਜਰਾਤ ਤੋਂ ਮੰਗਵਾਉਂਦੇ, ਸੂਰਤ ਤੋਂ ਮੰਗਵਾਉਂਦੇ, ਬੰਬਾ ਬੰਬੇ ਤੋਂ, ਗੁਜਰਾਤ ਤੋਂ, ਉੱਥੋਂ ਮੰਗਵਾਉਂਦੇ ਹਾਂ।
ਅੱਛਾ, ਚੰਗੀ ਕੁਆਲਿਟੀ ਧਾਗੇ ਯੂਜ਼ ਕਰਦੇ ਹੋ ਪਰਦਿਆਂ ਦੇ ਤੁਹਾਨੂੰ?
ਹਾਂਜੀ ਹਾਂਜੀ, ਹਰ ਚੀਜ਼ ਵਧੀਆ ਕਰਨੇ ਆ, ਟੇਪ ਉਹ ਵਧੀਆ ਲਾਉਂਦੇ ਹਾਂ, ਧਾਗਾ ਵਧੀਆ ਲਾਉਂਦੇ ਹਾਂ, ਰਿੰਗ ਵਧੀਆ ਲਾਉਂਦੇ ਹਾਂ, ਹਰ ਚੀਜ਼ ਅਸੀਂ ਵਧੀਆ ਲਾਉਂਦੇ ਹਾਂ।
ਕਸਟਮਰ ਨੂੰ ਕੋਈ ਦਿੱਕਤ ਨਹੀਂ ਆਉਂਦੀ ਪਰਦੇ, ਕੋਈ ਕਿਸ ਤਰ੍ਹਾਂ ਕੋਈ ਅਹ, ਦਿੱਕਤ ਨਹੀਂ ਆ ਰਹੀ ਕਸਟਮਰ ਨੂੰ ਅੱਜ ਤੱਕ?
ਨਹੀਂ ਜੀ ਨਹੀਂ, ਕੋਈ ਨਹੀਂ ਜੀ, ਨਹੀਂ ਜੀ।
ਕਿੰਨੀ ਚਿਰ ਹੋ ਗਈ ਪਰਦੇ ਦਾ ਕੰਮ ਕਰਦੇ ਹੋ ਇੱਥੇ?
ਚਾਰ ਸਾਲ ਹੋ ਗਏ ਜੀ ਸਾਨੂੰ।
ਚਾਰ ਸਾਲ।
ਹਾਂਜੀ।
ਕਿਹੜੀ ਮਾਰਕੀਟ ਪੈਂਦੀ ਹੈ?
ਚੌਥਾ ਮੁੰਡਾ ਇੱਕ ਰਿੰਗ ਲਾਉਣ ਵਾਲਾ ਜੀ ਬਸ।
ਇਹ ਨਰਾਤਾ ਮਾਰਕੀਟ ਹੈ ਜੀ।
ਹਾਂ, ਕੀ ਨਾਮ ਤੁਹਾਡਾ ਜੀ?
ਸਿਮਰਜੀਤ ਕੌਰ ਜੀ।
ਸਿਮਰਜੀਤ ਕੌਰ ਜੀ, ਇੱਥੇ ਤੁਸੀਂ ਕਿੰਨੀ ਚਿਰ ਤੋਂ ਕੰਮ ਕਰ ਰਹੇ ਹੋ ਤੇ ਕਿੰਨੀ ਲੇਡੀਜ਼ ਇੱਥੇ ਕ- ਬ- ਤੁਹਾਡੇ ਪਰਦੇ ਦਾ ਕੰਮ ਕਰਦੀਆਂ?
ਜੀ, ਅਸੀਂ ਚਾਰ ਸਾਲ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ।
ਹੂੰ ਹਾਂ,
ਤਿੰਨ ਜਣੇ ਆ, ਲੇਡੀ ਸਿਲਾਈ ਕਰ ਰਹੇ, ਇੱਕ ਜਣਾ ਰਿੰਗ ਲਗਾਉਂਦਾ ਜੀ।
ਅੱਛਾ, ਮਤਲਬ ਕਸਟਮਰ ਪੂਰੀ, ਮਤਲਬ ਕਿ ਤੁਸੀਂ ਉਹ ਹੁਨਰ ਨਾਲ ਕੰਮ ਕਰਕੇ ਦੇ ਰਹੇ ਹੋ ਇਹਨਾਂ ਨੂੰ, ਕੋਈ ਸ਼ਿਕਾਇਤ ਨਹੀਂ ਆਉਂਦੀ ਕਸਟਮਰ ਦੀ?
ਹਾਂਜੀ। ਹਾਂਜੀ, ਸਭ ਨੂੰ ਕੋਈ ਨਹੀਂ ਜੀ ਆਂਦੀ, ਸਭ ਕੰਮ ਵਧੀਆ ਕਰ ਰਹੇ ਆ, ਸਭ ਨੂੰ ਪਸੰਦ ਆ ਰਿਹਾ ਜੀ, ਕੋਈ ਕੰਪਲੇਨ ਨਹੀਂ ਆ ਰਹੀ।
Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ।